ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਪ੍ਰਾਨੀ ਰਾਮ ਨ ਚੇਤਈ ਮਦ ਮਾਇਆ ਕੈ ਅੰਧ। ਕਹੋ ਨਾਨਕ ਹਰ ਭਜਨ ਬਿਨ ਪਰਤ ਤਾਹਿ ਜਮ ਫੰਦ। ਪ੍ਰਾਨੀ ਰਾਮ ਨ ਚੇਤਈ ਮਦ ਮਾਇਆ ਕੈ ਅੰਧ। ਕਹੋ ਨਾਨਕ ਹਰ ਭਜਨ ਬਿਨ ਪਰਤ ਤਾਹਿ ਜਮ ਫੰਦ। ਜੁਗੋ ਜੁਗ ਅਟਲ ਸਾਹਿਬੇ ਕਮਾਲ ਚਵਰ ਛਤਰ ਤਖਤ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵਡਭਾਗੇ ਹਾਂ ਜੋ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਜੁੜ ਮਿਲੇ ਬੈਠੇ ਹਾਂ। ਫਤਿਹ ਨਾਲ ਆਪਾਂ ਸਾਂਝ ਪਾਈਏ। ਦੋਨੇ ਹੱਥ ਜੋੜ ਕਰ ਸਮੂਹ ਸਾਧ ਸੰਗਤ ਪ੍ਰੇਮ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ, ਤਿਨਾਂ ਦੇ ਪਵਿੱਤਰ ਸ਼ਲੋਕਾਂ ਦੀ ਚੱਲ ਰਹੀ ਲੜੀਵਾਰ ਵਿਚਾਰ। ਉਹਨਾਂ ਸ਼ਲੋਕਾਂ ਚੋਂ ਅੱਜ ਆਪਾਂ ਇਕੱਤੀ ਨੰਬਰ ਸ਼ਲੋਕ ਜਿਹੜਾ ਉਹ ਵਿਚਾਰਨਾ ਹੈ। ਇਸ ਸ਼ਲੋਕ ਦੇ ਅੰਦਰ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ ਵੀ ਪ੍ਰਾਨੀ ਰਾਮ ਨਾ ਚੇਤਈ ਮਦ ਮਾਇਆ ਕੇ ਅੰਧ। ਕੱਲ ਵੀ ਆਪਾਂ ਸ਼ਲੋਕ ਵਿਚਾਰੇ, ਉਹਦੇ ਨਾਲ ਮਿਲਵਾਂ ਹੀ ਸ਼ਲੋਕ ਹੈ। ਮਨ ਮਾਇਆ ਮੈਂ ਫਦਰਿਓ ਬਿਸਰਿਓ ਗੋਬਿੰਦ ਨਾਮ। ਇੱਥੇ ਵੀ ਮਾਇਆ ਦੀ ਗੱਲ ਹੈ ਵੀ ਪ੍ਰਾਣੀ ਰਾਮ ਨ ਚੇਤਈ ਮਦ ਮਾਇਆ ਕੈ ਅੰਧ। ਮਨੁੱਖ ਪਰਮਾਤਮਾ ਨੂੰ ਨਹੀਂ ਧਿਆ ਰਿਹਾ, ਯਾਦ ਨਹੀਂ ਕਰ ਰਿਹਾ, ਉਹਦਾ ਕਾਰਨ ਕੀ ਹੈ? ਮਦ ਮਾਇਆ ਕੇ ਅੰਧ, ਮਾਇਆ ਦੇ ਨਸ਼ੇ 'ਚ ਅੰਨਾ ਹੋਇਆ ਬੈਠਾ ਹੈ।
ਮਾਇਆ ਦੇ ਨਸ਼ੇ 'ਚ ਇੰਨਾ ਅੰਨ੍ਹਾ ਹੋ ਗਿਆ ਹੈ, ਮਲੀਨ ਹੋ ਗਿਆ ਵੀ ਉਹਨੂੰ ਨਾਮ ਚੇਤੇ ਨਹੀਂ ਹੈ, ਪਰਮਾਤਮਾ ਦਾ ਨਾਮ, ਪਰਮਾਤਮਾ ਦੀ ਬੰਦਗੀ ਚੇਤੇ ਨਹੀਂ ਹੈ। ਸਾਹਿਬ ਜੀ ਕਹਿੰਦੇ ਨਾਮ ਤੋਂ ਬਗੈਰ, ਕਹੋ ਨਾਨਕ ਹਰ ਭਜਨ ਬਿਨ ਪਰਤ ਤਾਹਿ ਜਮ ਫੰਦ। ਨਾਮ ਤੋਂ ਬਗੈਰ ਸਾਹਿਬ ਜੀ ਕਹਿੰਦੇ ਜਮਾਂ ਦੀਆਂ ਫਾਹੀਆਂ ਪੈ ਜਾਂਦੀਆਂ ਨੇ। ਕੱਲ੍ਹ ਵੀ ਇਹੋ ਗੱਲ ਆਖੀ ਸਾਹਿਬ ਨੇ, ਕਹੋ ਨਾਨਕ ਬਿਨ ਹਰ ਭਜਨ ਜੀਵਨ ਕਉਨੇ ਕਾ, ਜੀਵਨ ਵਿਅਰਥ ਹੈ, ਮਾਇਆ ਚ ਹੈ, ਵਿਕਾਰਾਂ ਵਿੱਚ ਹੈ। ਜੇ ਜੀਵਨ ਚ ਨਾਮ ਨਹੀਂ ਹੈ, ਬੰਦਗੀ ਨਹੀਂ ਹੈ, ਤੇ ਸਾਹਿਬ ਕਹਿੰਦੇ ਜਮਾਂ ਦੀ ਫਾਹੀਆਂ ਪੈ ਜਾਂਦੀਆਂ ਨੇ, ਜਿਹਦੇ ਕਰਕੇ ਮਨੁੱਖ ਆਪਣਾ ਮਨੋਰਥ ਨਹੀਂ ਪੂਰਾ ਕਰ ਸਕਦਾ, ਇਸ ਭਵਜਲ ਨੂੰ ਪਾਰ ਨਹੀਂ ਕਰ ਸਕਦਾ। ਜਿਹਦੇ ਬਾਬਤ ਭਗਤ ਕਬੀਰ ਜੀ ਮਹਾਰਾਜ ਜੀ ਨੇ ਸ਼ਲੋਕ ਬਖਸ਼ਿਸ਼ ਕੀਤਾ ਵੀ ਕਬੀਰ ਬੇੜਾ ਜਰਜਰਾ ਫੂਟੇ ਛੇਕ ਹਜ਼ਾਰ। ਨਾਵ ਹੋਵੇ, ਬੇੜੀ ਹੋਵੇ, ਤੇ ਬੇੜੀ ਬਹੁਤੀ ਪੁਰਾਣੀ ਹੋਵੇ ਤੇ ਉਹਦੇ ਹਜ਼ਾਰਾਂ ਹੀ ਛੇਕ ਹੋਣ, ਤੇ ਉਹ ਕਦੇ ਸਮੁੰਦਰ ਨੂੰ ਪਾਰ ਨਹੀਂ ਕਰ ਸਕਦੀ, ਉਹ ਕਦੇ ਵੀ ਕਿਨਾਰੇ ਤੇ ਨਹੀਂ ਲੱਗ ਸਕਦੀ, ਉਹ ਡੁੱਬ ਜਾਏਗੀ। ਹਰੂਏ ਹਰੂਏ ਤਿਰ ਗਏ ਡੂਬੇ ਜਿਨ ਸਿਰ ਭਾਰ। ਹੁਣ ਬੇੜੀ 'ਚ ਭਾਰ ਵੀ ਜ਼ਿਆਦਾ ਹੋਵੇ ਨਾ, ਓਵਰਲੋਡ ਭਾਰ ਹੋ ਜਾਵੇ, ਉਦੋਂ ਵੀ ਬੇੜੀ ਡੁੱਬ ਜਾਂਦੀ ਹੈ। ਉਹਦੇ ਛੇਕ ਹੋਣ, ਹਜ਼ਾਰਾਂ ਮੋਰੇ ਹੋ ਜਾਣ, ਉਦੋਂ ਵੀ ਬੇੜੀ ਡੁੱਬ ਜਾਏਗੀ। ਜੇ ਉਹਦੇ ਵਿੱਚ ਸਮਾਨ ਜਾਂ ਹੋਰ ਸਮਾਨ ਜਿਹੜਾ ਭਾਰਾ ਲੱਦ ਦਿੱਤਾ ਜਾਵੇ ਬਹੁਤਾ, ਉਦੋਂ ਵੀ ਬੇੜੀ ਡੁੱਬ ਜਾਏਗੀ। ਸਾਹਿਬ ਜੀ ਕਹਿੰਦੇ ਜਿਨ੍ਹਾਂ ਨੇ ਆਪਣੇ ਜੀਵਨ ਦੇ ਅੰਦਰ ਮਾਇਆ ਦਾ ਭਾਰ ਲੱਦਿਆ ਹੋਇਆ ਹੈ, ਵਿਕਾਰਾਂ ਦਾ ਭਾਰ ਲੱਦਿਆ ਹੈ, ਉਹ ਅਕਸਰ ਡੁੱਬ ਜਾਇਆ ਕਰਦੇ ਨੇ, ਉਹ ਕਿਨਾਰੇ ਤੇ ਨਹੀਂ ਲੱਗ ਸਕਦੇ। ਪਰ ਹਰੂਏ ਹਰੂਏ ਤਿਰ ਗਏ, ਹਰੂਏ ਹਰੂਏ ਦਾ ਭਾਰ ਭਾਵੇਂ ਜਿਨ੍ਹਾਂ ਨੇ ਮਾਇਆ ਨੂੰ ਨਹੀਂ ਲੱਦਿਆ ਆਪਣੇ ਜੀਵਨ 'ਚ, ਵਿਕਾਰਾਂ ਨੂੰ ਆਪਣੇ ਜੀਵਨ 'ਚ ਨਹੀਂ ਲੱਦਿਆ ਹੋਇਆ, ਮੋਹ ਮਾਇਆ ਨੂੰ, ਅਵਗੁਣਾਂ ਨੂੰ ਨਹੀਂ ਲੱਦਿਆ, ਸਾਹਿਬ ਕਹਿੰਦੇ ਉਹ ਹੌਲੀ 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 ਕਿਨਾਰੇ ਤੇ ਲੱਗ ਗਏ, ਉਹਨਾਂ ਨੇ ਆਪਣਾ ਮਨੋਰਥ ਪੂਰਾ ਕਰ ਲਿਆ। ਪਰ ਜਿਹੜੇ ਮਾਇਆ ਨੂੰ ਲੱਦ ਕੇ ਜੀਵਨ ਬਸਰ ਕਰਦੇ ਰਹੇ, ਜਿਹੜੇ ਵਿਕਾਰਾਂ ਨੂੰ, ਅਵਗੁਣਾਂ ਨੂੰ ਲੱਦ ਕੇ ਜੀਵਨ ਬਤੀਤ ਕਰਦੇ ਰਹੇ, ਸਾਹਿਬ ਜੀ ਕਹਿੰਦੇ ਡੂਬੇ ਜਿਨ ਸਿਰ ਭਾਰ, ਜਿਨ੍ਹਾਂ ਦੇ ਸਿਰ ਦੇ ਉੱਤੇ ਭਾਰ ਲੱਦਿਆ ਹੋਇਆ ਸੀ ਵਿਕਾਰਾਂ ਦਾ, ਮੋਹ ਮਾਇਆ ਦਾ, ਉਹ ਡੁੱਬ ਗਏ, ਉਹ ਕਿਨਾਰੇ ਤੇ ਨਹੀਂ ਲੱਗ ਸਕੇ। ਗੁਰੂ ਸਾਹਿਬ ਜੀ ਵੀ ਇਹੀਓ ਭਾਵ ਸਮਝਾਉਣਾ ਚਾਹੁੰਦੇ ਵੀ ਪ੍ਰਾਣੀ ਰਾਮ ਨ ਚੇਤਈ ਮਦ ਮਾਇਆ ਕੈ ਅੰਧ, ਜਦੋਂ ਮਾਇਆ 'ਚ ਅੰਨ੍ਹਾ ਰਹੇਗਾ, ਇਹ ਡੁੱਬਿਆ ਰਹੇਗਾ, ਇਹ ਕਿਨਾਰੇ ਤੇ ਨਹੀਂ ਲੱਗ ਸਕਦਾ।
ਨੌਵੇਂ ਪਿਤਾ ਦੇ ਬਚਨ ਮੈਂ ਸਾਂਝੇ ਕਰਨ ਲੱਗਾ ਤੁਹਾਡੇ ਨਾਲ। ਸਾਹਿਬ ਜੀ ਕਹਿੰਦੇ, ਸੰਪਤ ਰਥ ਧਨ ਰਾਜ ਸਿਉ ਅਤ ਨੇਹ ਲਗਾਇਓ। ਸੰਪਤੀ, ਰਥ, ਹੁਣ ਮਹਿੰਗੀਆਂ ਗੱਡੀਆਂ ਲਾ ਲਵੋ, ਧਨ, ਰਾਜ, ਉੱਚੇ ਅਹੁਦੇ, ਇਹਨਾਂ ਨਾਲ ਅੱਤ ਦਾ ਨੇਹ ਲਾ ਲਿਆ, ਅੱਤ ਦਾ ਪ੍ਰੇਮ ਪਾ ਲਿਆ ਵੀ ਇਹ ਮੇਰਾ ਹੀ ਮੇਰਾ ਹੈ। ਜਦੋਂ ਪ੍ਰੇਮ ਉਸ ਨਾਲ ਹੀ ਬਣਦਾ ਹੈ ਜਦੋਂ ਮਨੁੱਖ ਇਹ ਸਮਝ ਲੈਂਦਾ ਵੀ ਇਹ ਮੇਰਾ ਹੀ ਹੈ, ਹੋਰ ਕਿਸੇ ਦਾ ਨਹੀਂ, ਇਹਦੇ ਉੱਤੇ ਮੇਰਾ ਪੂਰਾ ਹੱਕ ਹੈ, ਇਹ ਸਿਰਫ ਮੇਰਾ। ਇਹਦਾ ਭਾਵ ਉਹਦੇ ਨਾਲ ਅੱਤ ਦਾ ਨੇਹ ਹੋ ਗਿਆ ਏ, ਅੱਤ ਦੀ ਪਕੜ ਹੋ ਗਈ ਹੈ, ਪਕੜ ਮਜ਼ਬੂਤ ਹੋ ਗਈ ਹੈ। ਸਾਹਿਬ ਜੀ ਕਹਿੰਦੇ ਇਹਨੇ ਪਕੜ ਮਜ਼ਬੂਤ ਕਿੰਨਾ ਤੇ ਕੀਤੀ? ਸੰਪਤੀ ਤੇ, ਗੱਡੀਆਂ ਕਾਰਾਂ ਤੇ, ਧਨ ਤੇ, ਅਹੁਦਿਆਂ ਤੇ। ਫਿਰ ਸਮਝਾਇਆ ਗੁਰੂ ਸਾਹਿਬ ਜੀ ਨੇ ਇਹਨੂੰ, ਸੰਪਤ ਰਥ ਧਨ ਰਾਜ ਸਿਉ ਅਤ ਨੇਹ ਲਗਾਇਓ, ਕਾਲ ਫਾਸ ਜਬ ਗਲ ਪਰੀ ਸਭ ਭਇਓ ਪਰਾਇਓ। ਇਹ ਪਕੜ ਉਦੋਂ ਢਿੱਲੀ ਹੋ ਜਾਣੀ ਹੈ ਜਾਂ ਪਕੜ ਇਹ ਛੁੱਡੀ ਜਾਣੀ ਹੈ ਜਦੋਂ ਮਾਇਆ ਨੇ ਗਲੇ ਤੋਂ ਆ ਕੇ ਫੜ, ਮਾਫ ਕਰਿਓ, ਜਦੋਂ ਮੌਤ ਨੇ ਮਾਇਆ ਤੋਂ ਗਲੇ ਤੋਂ ਆ ਕੇ ਫੜ ਲੈਣਾ, ਮਾਫ ਕਰਿਓ। ਕਾਲ ਫਾਸ ਜਬ ਗਲ ਪਰੀ ਸਭ ਭਇਓ ਪਰਾਇਓ। ਸਾਹਿਬ ਕਹਿੰਦੇ ਸਭ ਪਰਾਇਆ ਹੋ ਜਾਣਾ ਏ, ਇਹ ਸਭ ਇੱਥੇ ਰਹਿ ਜਾਣਾ ਹੈ ਜਦੋਂ ਮੌਤ ਨੇ ਆ ਕੇ ਫੜਨਾ ਇਹਨੂੰ, ਇਹਦੇ ਸਰੀਰ ਨੂੰ ਖਾਲੀ ਕਰਨਾ ਹੈ। ਹੁਣ ਤਾਂ ਪਕੜ ਮਜ਼ਬੂਤ ਕਰੀ ਬੈਠਾ, ਅੱਤ ਦੀ ਪਕੜ ਹੈ, ਅੱਤ ਦਾ ਨਹੀਂ ਹੈ, ਸੰਪਤੀ ਨਾਲ, ਧਨ ਦੌਲਤ ਨਾਲ, ਇਸ ਲਈ ਰੱਬ ਯਾਦ ਨਹੀਂ ਹੈ। ਦੇਖੋ, ਇੱਕ ਸ਼ਬਦ ਅਸੀਂ ਅਕਸਰ ਪੜ੍ਹਦੇ ਵੀ ਹਾਂ ਤੇ ਸੁਣਦੇ ਵੀ ਹਾਂ, ਤੁਸੀਂ ਵੀ ਸੁਣਿਆ ਹੋਵੇਗਾ ਜਾਂ ਪੜ੍ਹਿਆ ਵੀ ਹੋਵੇਗਾ ਵੀ ਖਾਲੀ ਹੱਥ ਆਇਆ ਸੀ ਤੇ ਖਾਲੀ ਹੱਥ ਚਲਾ ਜਾਣਾ। ਪਰ ਨਹੀਂ, ਗੁਰਬਾਣੀ ਆਖਦੀ ਏ ਲੈ ਕੇ ਵੀ ਆਇਆ ਸੀ ਤੇ ਇਹਨੇ ਲੈ ਕੇ ਵੀ ਜਾਣਾ। ਸਮਝਿਓ, ਇਹ ਲੈ ਕੇ ਵੀ ਆਇਆ ਸੀ, ਇਹਨੇ ਲੈ ਕੇ ਵੀ ਜਾਣਾ ਹੈ। ਹਾਂ, ਜੋ ਧਰਤੀ ਚੋਂ ਮਿਲਿਆ ਉਹ ਧਰਤੀ ਤੇ ਰਹਿ ਜਾਣਾ। ਜੋ ਸਾਨੂੰ ਧਰਤੀ ਦੇ ਵਿੱਚੋਂ ਮਿਲਿਆ ਨਾ, ਇਹ ਧਨ, ਪਦਾਰਥ, ਸੰਪਤੀ, ਖਾਣ ਪੀਣ ਦੀ ਵਸਤੂ, ਇਹ ਸਰੀਰ ਵੀ ਸਾਨੂੰ ਧਰਤੀ ਤੋਂ ਮਿਲਿਆ। ਪੰਜ ਤੱਤ ਦੀ ਕੁਦਰਤ ਤੇ ਪੰਜ ਤੱਤਾਂ ਦਾ ਸਰੀਰ ਹੈ। ਜੋ ਧਰਤੀ ਚੋਂ ਮਿਲਿਆ ਉਹ ਧਰਤੀ ਦਾ ਹੀ ਹੈ, ਉਹ ਧਰਤੀ 'ਚ ਰਹਿ ਜਾਣਾ, ਉਹ ਨਾਲ ਨਹੀਂ ਲੈ ਕੇ ਜਾ ਸਕਦੇ ਸੀ, ਉਹ ਨਾਲ ਨਹੀਂ ਜਾਣਾ। ਜੋ ਸਾਨੂੰ ਧਰਤੀ ਤੋਂ ਮਿਲਿਆ, ਧਰਤੀ ਤੋਂ ਪ੍ਰਾਪਤ ਹੋਇਆ, ਉਹ ਧਰਤੀ ਦਾ ਹੈ, ਧਰਤੀ ਤੇ ਰਹਿ ਜਾਣਾ, ਉਹ ਨਾਲ ਨਹੀਂ ਜਾਣਾ।
ਮੈਂ ਜਿਹੜੀ ਬੇਨਤੀ ਕਰ ਰਿਹਾ ਵੀ ਸਾਹਿਬ ਕਹਿੰਦੇ ਲੈ ਕੇ ਵੀ ਆਇਆ ਸੀ। ਚਲੋ ਅਕਸਰ ਅਸੀਂ ਇਹ ਵੀ ਗੱਲ ਆਖਦੇ ਨੇ ਵੀ ਸੁਆਸਾਂ ਦੀ ਪੂੰਜੀ ਲੈ ਕੇ ਆਇਆ, ਪਰ ਸਾਹਿਬ ਜੀ ਕਹਿੰਦੇ ਇਹ ਸਿਮਰਨ ਵੀ ਲੈ ਕੇ ਆਇਆ। ਮਾਤ ਗਰਭ ਮੈਂ ਆਪਨ ਸਿਮਰਨ ਦੇ, ਉੱਥੇ ਇਹਨੂੰ ਸਿਮਰਨ ਦਿੱਤਾ, ਸਿਮਰਨ ਨੇ ਹੀ ਇਹਨੂੰ ਬਚਾਇਆ ਤੇ ਸਿਮਰਨ ਨੇ ਇਹਨੂੰ ਸੰਸਾਰ ਵਿਖਾਇਆ। ਮਾਤਾ ਦੀ ਗਰਭ 'ਚ ਅਗਨ ਸੀ, ਮਾਤਾ ਦੇ ਗਰਭ 'ਚ ਗੰਦਗੀ ਸੀ, ਉੱਥੇ ਸਿਮਰਨ ਨੇ ਹੀ ਬਚਾਇਆ ਨਾ, ਤੇ ਸਿਮਰਨ ਨੇ ਬਚਾਇਆ ਤੇ ਸੰਸਾਰ ਵਿੱਚ ਆਇਆ, ਜਗਤ ਵਿੱਚ ਆਇਆ। ਇਹ ਸਿਮਰਨ ਲੈ ਕੇ ਆਇਆ ਤੇ ਇਹਨੇ ਸਿਮਰਨ ਹੀ ਲੈ ਕੇ ਜਾਣਾ। ਸਮਝਿਓ, ਇਹ ਸਿਮਰਨ ਲੈ ਕੇ ਆਇਆ। ਮਾਤਾ ਦੇ ਗਰਭ ਦੇ ਵਿੱਚ ਇਹ ਜਪਦਾ ਰਿਹਾ, ਨਾਮ ਨੂੰ ਨਾਲ ਜੁੜਦਾ ਰਿਹਾ, ਸਿਮਰਨ ਨਾਲ ਜੁੜਿਆ ਰਿਹਾ। ਤੇ ਸਾਹਿਬ ਜੀ ਕਹਿੰਦੇ ਨੇ ਸਿਮਰਨ ਹੀ ਲੈ ਕੇ ਜਾਣਾ। ਪਰ ਉਹ ਗੱਲ ਵੱਖਰੀ ਹੈ ਵੀ ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਮਰ ਵਰਤਾਇਆ, ਸੰਸਾਰ 'ਚ ਜਿਵੇਂ ਜਿਵੇਂ ਵਿਚਰਦਾ ਰਿਹਾ ਉਹ ਸਿਮਰਨ ਭੁੱਲਦਾ ਰਿਹਾ ਤੇ ਮਾਇਆ ਨੂੰ ਸੱਚ ਸਮਝਦਾ ਰਿਹਾ। ਕਿ ਭੁੱਲ ਗਿਆ ਵੀ ਮੈਨੂੰ ਸਿਮਰਨ ਹੀ ਦਿੱਤਾ ਸੀ ਤੇ ਮੈਂ ਸਿਮਰਨ ਹੀ ਲੈ ਕੇ ਜਾਣਾ, ਜਿਹੜਾ ਉੱਤੋਂ ਆਇਆ ਉਹੀ ਉਸੇ ਲੈ ਕੇ ਜਾਣਾ, ਉਹ ਵਿਸਰ ਗਿਆ। ਮੈਂ ਇੱਕ ਸ਼ਬਦ ਸਾਂਝਾ ਕਰ ਦੇਣਾ, ਉਹਦੇ ਨਾਲ ਗੱਲ ਥੋੜੀ ਜਿਹੀ ਹੋਰ ਪਕੜ ਚ ਹੋ ਜਾਏਗੀ। ਆਸਾ ਦੀ ਵਾਰ ਦੇ ਵਿੱਚ ਆਪਾਂ ਇੱਕ ਸ਼ਬਦ ਪੜ੍ਹਦੇ ਹਾਂ, ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ। ਇਹ ਸਰੀਰ ਰੂਪੀ ਕੱਪੜਾ ਜਿਹੜਾ ਹੈ ਨਾ, ਜਦੋਂ ਮੌਤ ਨੇ ਆਉਣਾ ਹੈ, ਅਸੀਂ ਇਸ ਦੁਨੀਆ ਤੇ, ਭਾਵ ਬੇਨਤੀ ਕੀਤੀ ਇਸ ਧਰਤੀ ਤੇ ਛੱਡ ਕੇ ਚਲਾ ਜਾਣਾ, ਕਿਉਂਕਿ ਇਹ ਧਰਤੀ ਦੀ ਦੇਣ ਹੈ, ਇਹ ਕੁਦਰਤ ਦੀ ਦੇਣ ਹੈ। ਜੋ ਕੁਦਰਤ ਦੀ ਦੇਣ ਹੈ ਉਹ ਕੁਦਰਤ ਨੇ ਲੈ ਲੈਣਾ ਹੈ, ਉਹ ਨਾਲ ਨਹੀਂ ਰਹਿ ਜਾਣਾ, ਉਹ ਨਾਲ ਨਹੀਂ ਨਿਭਣਾ, ਉਹ ਇੱਥੇ ਰਹਿ ਜਾਣਾ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਵੀ ਕੱਪੜ ਰੂਪ ਸੁਹਾਵਣਾ, ਇਹ ਸੁਹਾਵਣਾ ਕੱਪੜਾ ਹੈ, ਸਰੀਰ ਰੂਪੀ ਜਿਹੜਾ ਕੱਪੜਾ ਹੈ। ਮੌਤ ਨੇ ਆਉਣਾ ਤੇ ਛੱਡ ਦੁਨੀਆ ਅੰਦਰ ਜਾਵਣਾ। ਹੁਣ ਜਾਣਾ ਕੀ ਹੈ? ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਮੰਦਾ ਤੇ ਚੰਗਾ, ਇਹ ਦੋ ਚੀਜ਼ਾਂ ਨੇ ਜਾਣਾ। ਸਾਹਿਬ ਜੀ ਕਹਿੰਦੇ ਜੇ ਚੰਗਿਆਈ ਦੀ ਕਮਾਈ ਹੈ ਉਹ ਚੰਗਿਆਈ ਜਾਏਗੀ ਨਾਲ, ਜੇ ਬੁਰਿਆਈ ਦੀ ਕਮਾਈ ਹੈ, ਮੰਦੇ ਦੀ ਕਮਾਈ ਹੈ, ਤੇ ਸਾਹਿਬ ਜੀ ਕਹਿੰਦੇ ਉਹ ਬੁਰਿਆਈ ਨਾਲ ਜਾਏਗੀ, ਉਹ ਮੰਦਾ ਪੱਖ ਨਾਲ ਜਾਏਗਾ। ਹੁਣ ਅਸੀਂ ਵਿਚਾਰਨਾ ਨਾ ਕਮਾਈ ਕੀ ਹੈ। ਹੁਣ ਅਗਲੀ ਪੰਕਤੀ ਹੋਰ ਗੱਲ ਨੂੰ ਕਲੀਅਰ ਕਰਨਗੇ, ਥੋੜਾ ਜਿਹਾ ਸਮਝਿਓ ਬਸ। ਮੈਂ ਇਹ ਬੇਨਤੀ ਕਰ ਰਿਹਾ ਵੀ ਹੁਣ ਜਾਣਾ ਕੀ ਹੈ ਨਾਲ ਸਾਡੇ। ਸਰੀਰ ਦਾ ਤਾਂ ਸਾਹਿਬ ਨੇ ਆਖ ਦਿੱਤਾ ਭਾਈ ਇੱਥੇ ਰਹਿ ਜਾਣਾ ਹੈ। ਜਾਣਾ ਕੀ ਹੈ? ਮੰਦਾ ਚੰਗਾ ਆਪਣਾ ਆਪੇ ਹੀ ਕੀਤਾ, ਜੋ ਤੂੰ ਕੀਤਾ ਉਹ ਪਾਵਣਾ, ਉਹ ਨਾਲ ਜਾਣਾ ਤੇਰੇ।
ਉਹ ਤੇਰੇ ਨਾਲ ਨਿਭਣਾ ਹੈ, ਚਾਹੇ ਉਹ ਮੰਦਾ ਹੈ ਚਾਹੇ ਉਹ ਚੰਗਾ ਹੈ। ਉਹ ਨਾਲ ਜਿਹਨੂੰ ਸਾਹਿਬ ਜੀ ਨੇ ਆਖਿਆ ਨਾ ਵੀ ਦੱਦਾ ਦੋਸ਼ ਨ ਦਿਓ ਕਿਸੇ, ਦੋਸ਼ ਕਰਮਾ ਆਪਣੇ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਜੋ ਅਸੀਂ ਕਮਾਵਾਂਗੇ ਉਹ ਸਾਡਾ ਲੇਖਾ ਹੈ। ਦੇਖੋ, ਮੈਂ ਇੱਕ ਦੋ ਉਦਾਹਰਨਾਂ ਦੇ ਦੇਣਾ। ਜੇ ਕੋਈ ਮਨੁੱਖ ਮੰਦਾ ਬੋਲ ਰਿਹਾ ਹੈ ਤੇ ਉਹ ਸਾਡਾ ਲੇਖਾ ਨਹੀਂ ਹੈ, ਉਹ ਉਹਦਾ ਲੇਖਾ ਹੈ। ਜੋ ਉਹ ਬੋਲ ਰਿਹਾ ਉਹਨੂੰ ਉਹਦਾ ਲੇਖਾ ਦੇਣਾ ਪਏਗਾ। ਹਾਂ, ਅਸੀਂ ਅੱਗੋਂ ਕੀ ਜਵਾਬ ਦਿੰਨੇ ਆ, ਸਾਡੀ ਅੱਗੋਂ ਕੀ ਪ੍ਰਤੀਕਿਰਿਆ ਹੋਵੇਗੀ, ਸਾਡੇ ਸ਼ਬਦ ਕੀ ਹੋਣਗੇ, ਉਹਦਾ ਲੇਖਾ ਸਾਡਾ ਹੈ। ਦੱਦਾ ਦੋਸ਼ ਨਾ ਦਿਓ ਕਿਸੇ, ਦੋਸ਼ ਨਹੀਂ ਦੇਣਾ ਸੀ। ਜੇ ਉਹਨੇ ਮੰਦਾ ਬੋਲਿਆ ਤੇ ਉਹਦਾ ਲੇਖਾ ਹੈ, ਉਹਦਾ ਉਹਨੂੰ ਲੇਖਾ ਦੇਣਾ ਪਏਗਾ, ਕਿਉਂਕਿ ਕਰਮੀ ਆਪੋ ਆਪਣੀ। ਜੇ ਅਸੀਂ ਵੀ ਅੱਗੋਂ ਮੰਦਾ ਬੋਲਦੇ ਆ ਫਿਰ ਸਾਨੂੰ ਉਹਦਾ ਲੇਖਾ ਦੇਣਾ ਪਏਗਾ, ਜੇ ਚੰਗਾ ਤੇ ਉਹ ਚੰਗੇ ਦਾ ਲੇਖਾ ਦੇਣਾ ਪਵੇਗਾ। ਇੱਕ ਸ਼ਬਦ ਅਸੀਂ ਅਕਸਰ ਵਰਤਦੇ ਹਾਂ ਵੀ ਜੈਸੇ ਕੋ ਤੈਸਾ, ਹਨਾ? ਜੇ ਅਸੀਂ ਆਖਦੇ ਨੇ ਜੇ ਉਹਨੇ ਇੱਟ ਮਾਰੀ ਤਾਂ ਉਹਨੂੰ ਪੱਥਰ ਨਾਲ ਜਵਾਬ ਦਿਓ, ਪਰ ਨਹੀਂ, ਆਰੰਭਤਾ ਤੋਂ ਗੁਰਬਾਣੀ ਸਾਨੂੰ ਕੁਝ ਹੋਰ ਸਮਝਾਉਂਦੀ ਹੈ। ਸਮਝਿਓ, ਆਰੰਭਤਾ ਤੋਂ ਗੁਰਬਾਣੀ ਸਾਨੂੰ ਕੁਝ ਹੋਰ ਸਮਝਾਉਂਦੀ ਹੈ। ਗੁਰਬਾਣੀ ਕੀ ਆਖਦੀ ਹੈ ਜੀ? ਫਰੀਦਾ ਜੋ ਤੈ ਮਾਰਨ ਮੁਕੀਆਂ ਤਿਨਾ ਨਾ ਮਾਰੇ ਘੁੰਮ, ਆਪਨੜੈ ਘਰ ਜਾਈਐ ਪੈਰ ਤਿਨਾ ਕੈ ਚੁੰਮ। ਗੁਰਬਾਣੀ ਨਹੀਂ ਆਖਦੀ ਵੀ ਜੇ ਉਹ ਮੰਦਾ ਬੋਲ ਰਿਹਾ ਤੇ ਤੂੰ ਵੀ ਅੱਗੋਂ ਮੰਦਾ ਬੋਲ। ਪਹਿਲਾਂ ਇਹ ਸੁਭਾਅ ਨਹੀਂ ਹੈ ਗੁਰਬਾਣੀ ਦਾ। ਗੁਰਬਾਣੀ ਇਹ ਨਹੀਂ ਆਖਦੀ। ਗੁਰਬਾਣੀ ਆਖਦੀ ਹੈ, ਗੁਰੂ ਦਾ ਸਿਧਾਂਤ ਆਖਦਾ, ਜੇ ਤੈਨੂੰ ਮੰਦਾ ਆਖਿਆ, ਮਾੜਾ ਆਖਿਆ, ਤਾਂ ਉਹਨੂੰ ਪਰਤ ਕੇ ਮਾੜਾ ਨਹੀਂ ਆਖਣਾ। ਆਪਨੜੇ ਘਰ ਦਾ ਕੀ ਭਾਵ ਹੈ? ਜਿਸ ਘਰ ਤੋਂ ਤੂੰ ਸਿੱਖਿਆ ਲਿੱਤੀ ਹੈ, ਉਹ ਸਿੱਖਿਆ ਨਾਲ ਸਮਝਾ ਕੇ ਵੇਖ ਤੂੰ ਉਹਨੂੰ, ਉਸ ਸਿੱਖਿਆ ਦੇ ਨਾਲ ਤੂੰ ਉਹਨੂੰ ਸਮਝਾ, ਜੇ ਉਹ ਸਮਝਦਾ ਤਾਂ। ਹੁਣ ਗੁਰਬਾਣੀ ਨੇ ਤਾਂ ਇੱਥੋਂ ਤੱਕ ਗੱਲ ਆਖੀ ਹੈ, ਤੁਹਾਨੂੰ ਸ਼ਬਦ ਵੀ ਕੰਠ ਹੈ ਵੀ ਫਰੀਦਾ ਬੁਰੇ ਦਾ ਭਲਾ ਕਰ। ਇੱਕ ਗੱਲ ਯਾਦ ਰੱਖਿਓ, ਭਲੇ ਦਾ ਭਲਾ ਕਰਨਾ ਬੜਾ ਸੌਖਾ ਹੈ, ਬੁਰੇ ਦਾ ਭਲਾ ਕਰਨਾ ਬਹੁਤ ਔਖਾ ਹੈ। ਉਹਦੇ ਲਈ ਸਾਡੇ ਕੋਲ ਪਾਵਰ, ਸ਼ਕਤੀ, ਸਮਾਂ, ਵਕਤ ਦਾ ਹੋਣਾ ਬੜਾ ਜ਼ਰੂਰੀ ਹੈ। ਜੇ ਅਸੀਂ ਬੁਰੇ ਦਾ ਭਲਾ ਕਰਨਾ ਹੈ ਜਾਂ ਸਾਡੇ ਕੋਲ ਭਗਤੀ ਦਾ ਹੋਣਾ ਬੜਾ ਜ਼ਰੂਰੀ ਹੈ, ਕਿਉਂਕਿ ਗੁਰੂ ਸਾਹਿਬ ਨੂੰ ਬੁਰੇ ਮਿਲੇ, ਖਿੰਨ ਮਾਤਰ ਚ ਉਹਨਾਂ ਨੇ ਸਾਹਿਬ ਨੇ ਉਹਨਾਂ ਨੂੰ ਸਵਾਰਤਾ। ਨਾਮ ਸੀ, ਭਗਤੀ ਸੀ। ਵਕਤ ਕੱਢਿਆ ਗੁਰੂ ਸਾਹਿਬ ਜੀ ਨੇ ਉਹਨਾਂ ਲਈ, ਸਮਾਂ ਕੱਢਿਆ, ਆਪਣਾ ਘਰ ਬਾਰ ਛੱਡਿਆ ਉਹਨਾਂ ਨੇ, ਫਿਰ ਬੁਰਿਆਂ ਦਾ ਭਲਾ ਕੀਤਾ। ਭਲੇ ਦਾ ਭਲਾ ਕਰਨਾ ਸੌਖਾ ਹੈ, ਪਰ ਬੁਰੇ ਦਾ ਭਲਾ ਕਰਨਾ ਬੜਾ ਔਖਾ ਹੈ। ਮਨੁੱਖ ਦਾ ਸੁਭਾਅ ਹੈ, ਜੇ ਬੁਰਾ ਮਿਲ ਗਿਆ ਤੇ ਬੁਰਾ ਹੀ ਆਖ ਦਿੱਤਾ ਬਸ। ਸਾਹਿਬ ਜੀ ਕਹਿੰਦੇ ਵੀ ਪਹਿਲਾਂ ਭਲਾ ਕਰ ਹੁੰਦਾ, ਜੇ ਤੂੰ ਵੀ ਬੁਰਾ ਕਰ, ਉਹ ਬੁਰਾ ਹੈ, ਤੂੰ ਵੀ ਬੁਰਾ ਕਰ ਦਿੱਤਾ, ਤੇ ਸਾਹਿਬ ਕਹਿੰਦੇ ਫਿਰ ਫਰਕ ਕੀ ਆ ਗਿਆ? ਜੇ ਉਹਨੇ ਇੱਟ ਮਾਰੀ, ਤੂੰ ਪੱਥਰ ਨਾਲ ਜਵਾਬ ਦੇ ਦਿੱਤਾ, ਸਾਹਿਬ ਕਹਿੰਦੇ ਫਿਰ ਧਾਰਮਿਕ ਸਥਾਨ ਤੇ ਜਾਣ ਦਾ ਫਾਇਦਾ ਕੀ ਹੋਇਆ, ਲਾਹਾ ਕੀ ਹੋਇਆ? ਕੋਈ ਲਾਹਾ ਨਹੀਂ ਹੋਇਆ। ਗੁਰੂ ਸਾਹਿਬ ਨੇ ਕਿਉਂ ਆਖਿਆ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ? ਇਹ ਪੱਖ ਹੈ ਹੁੰਦਾ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚਲਾ। ਚਾਲ ਨਿਰਾਲੀ ਦਾ ਭਾਵ ਕੀ ਹੈ? ਵੀ ਜੇ ਉਹਨੇ ਬੁਰਾ ਆਖਿਆ ਤੇ ਇਹ ਉਹ ਸੁਭਾਅ ਨਹੀਂ ਹੈ ਉਹਨਾਂ ਦਾ, ਭਗਤਾਂ ਦਾ, ਗੁਰਮੁਖ ਪਿਆਰਿਆਂ ਦਾ। ਜੇ ਉਹਨੇ ਰੋੜਾ ਮਾਰਿਆ ਤੇ ਉਹਦਾ ਉਹ ਸੁਭਾਅ ਨਹੀਂ ਹੈ ਕਿ ਪਰਤ ਕੇ ਉਹਨੂੰ, ਇਸ ਲਈ ਫਰਕ ਹੈ ਇਸ ਚੀਜ਼ਾਂ ਦਾ। ਸਾਹਿਬ ਕਹਿੰਦੇ ਇਹਨਾਂ ਵਿੱਚ ਜੋੜ ਨਹੀਂ ਆਵੇਗਾ, ਸੁਭਾਅ ਦਾ ਫਰਕ ਹੈ। ਭਗਤਾਂ ਦਾ ਸੁਭਾਅ ਕੀ ਹੈ? ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਉਹਨਾਂ ਦੇ ਸੁਭਾਅ ਹੈ, ਜੇ ਮੰਦਾ ਆਖਿਆ ਉਹਨਾਂ ਨੇ ਮੰਦਾ ਨਹੀਂ ਆਖਣਾ ਪਹਿਲਾਂ। ਪਰ ਗੁਰਬਾਣੀ ਇੱਥੇ ਇਹ ਵੀ ਗੱਲ ਆਖਦੀ ਹੈ, ਜੇ ਉਹ ਨਹੀਂ ਸਮਝ ਰਿਹਾ ਫਿਰ ਉਹਨੂੰ ਮੰਦਾ ਨਹੀਂ ਆਖਣਾ, ਮਾੜਾ ਨਹੀਂ ਆਖਣਾ। ਜੇ ਉਹ ਨਹੀਂ ਸਮਝ ਰਿਹਾ, ਜੇ ਤੂੰ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਜੇ ਨਹੀਂ ਸਮਝ ਰਿਹਾ, ਫਿਰ ਗੁਰਬਾਣੀ ਆਖਦੀ ਮੂਰਖ ਗੰਢ ਪਵੈ ਮੂੰਹ ਮਾਰ। ਕਹਿੰਦੇ ਫਿਰ ਮੂਰਖ ਨੂੰ ਸਮਝਾਉਣ ਦਾ ਤਰੀਕਾ ਉਹਦੇ ਮੁਖ ਤੇ ਮਾਰ। ਫਿਰ ਮੂਰਖ ਨੂੰ ਫਿਰ ਛਿੱਤਰ ਨਾਲ ਹੀ ਸਮਝਾਇਆ ਜਾ ਸਕਦਾ ਹੈ, ਜੇ ਉਹ ਵਿਚਾਰ ਨਾਲ ਨਹੀਂ ਸਮਝਦਾ ਤਾਂ। ਪਰ ਮੈਂ ਬੇਨਤੀ ਕਰ ਰਿਹਾ, ਪਹਿਲਾ ਸੁਭਾਅ ਕੀ ਦਿੱਤਾ? ਸਾਹਿਬ ਜੀ ਕਹਿੰਦੇ ਮੰਦਾ ਨਹੀਂ ਬੋਲਣਾ ਬਸ। ਹਾਂ, ਜੇ ਨਹੀਂ ਸਮਝਦਾ ਤੇ ਮੂਰਖ ਗੰਢ ਪਵੈ ਮੂੰਹ ਮਾਰ। ਇੱਥੇ ਫਿਰ ਵੀ ਸਾਹਿਬ ਨੇ ਨਹੀਂ ਆਖਿਆ ਵੀ ਤੂੰ ਵੀ ਮੰਦਾ ਬੋਲ ਦੇ, ਸਭ ਬਰਾਬਰ ਹੋ ਜਾਣਾ ਜੇ ਨਹੀਂ ਸਮਝਦਾ ਤਾਂ। ਸਾਹਿਬ ਕਹਿੰਦੇ ਨਹੀਂ, ਫਿਰ ਉਹਦੇ ਚੋਟ ਮਾਰ, ਫਿਰ ਉਹ ਸਮਝੇ। ਹੁਣ ਗੁਰੂ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ ਕਿਉਂ ਬਣੇ? ਇਸੇ ਕਰਕੇ ਨਾ ਵੀ ਹੁਣ ਇਹ ਤਲਵਾਰ ਨਾਲ ਹੀ ਸਮਝਣਗੇ। ਮੰਦਾ ਤਾਂ ਸਾਹਿਬ ਨੇ ਉਦੋਂ ਵੀ ਨਹੀਂ ਆਖਿਆ, ਮਾੜਾ ਤਾਂ ਉਦੋਂ ਵੀ ਨਹੀਂ ਆਖਿਆ, ਪਰ ਸਾਹਿਬ ਨੂੰ ਪਤਾ ਸੀ ਵੀ ਹੁਣ ਇਹਨਾਂ ਨੇ ਇਸ ਤਰੀਕੇ ਨਾਲ ਸਮਝਣਾ। ਮੈਂ ਜਿਹੜੀ ਬੇਨਤੀ ਕਰ ਰਿਹਾ ਸਾਂ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਭਾਵਨਾ, ਵੀ ਨਾਲ ਕੀ ਜਾਣਾ, ਨਾਲ ਕੀ ਨਿਭਣਾ ਸਾਡੇ। ਫਿਰ ਬੇਨਤੀ ਕਰਾਂ, ਜੋ ਧਰਤੀ ਦਾ ਹੈ ਧਰਤੀ ਤੇ ਰਹਿ ਜਾਣਾ, ਧਰਤੀ ਨੇ ਲੈ ਲੈਣਾ, ਜਾਣ ਨਹੀਂ ਦੇਣਾ। ਪਰ ਜੋ ਨਾਲ ਜਾਣਾ ਹੈ ਉਹ ਸਾਹਿਬ ਕਹਿੰਦੇ ਇੱਕ ਮੰਦਾ ਹੈ ਤੇ ਇੱਕ ਚੰਗਾ ਹੈ।
ਚੰਗਿਆਈਆਂ ਨੇ, ਇੱਕ ਬੁਰਿਆਈਆਂ ਨੇ। ਵਾਚੈ ਧਰਮ ਹਦੂਰ। ਹੁਣ ਅਗਲੀ ਗੱਲ ਦੇਖਿਓ, ਹੁਣ ਸਾਹਿਬ ਜੀ ਆਖਦੇ ਆ, ਹੁਕਮ ਕੀਏ ਮਨ ਭਾਵੰਦੇ, ਰਾਹ ਅੱਗੇ ਭੀੜੈ ਜਾਵਣਾ। ਜਿਨ੍ਹਾਂ ਨੇ ਆਪਣੇ ਮਨ ਮਰਜ਼ੀਆਂ ਕੀਤੀਆਂ ਸੰਸਾਰ ਦੇ ਵਿੱਚ, ਸਾਹਿਬ ਕਹਿੰਦੇ ਉਹਨਾਂ ਨੇ ਜਮਾਂ ਦੀਆਂ ਚੋਟਾਂ ਖਾਧੀਆਂ, ਉਹਨਾਂ ਨੇ ਮਾੜੇ ਰਸਤੇ ਅਪਣਾਏ, ਉਹ ਮਾੜੇ ਰਸਤਿਆਂ 'ਚ ਰਹੇ। ਹੁਕਮ ਕੀਏ ਮਨ ਭਾਵੰਦੇ, ਆਪਣੇ ਮਨ ਮਰਜ਼ੀਆਂ ਕੀਤੀਆਂ ਜਿਨ੍ਹਾਂ ਨੇ, ਮਨ ਮਰਜ਼ੀਆਂ ਨਾਲ ਜੀਵਨ ਬਸਰ ਕੀਤਾ ਜਿਨ੍ਹਾਂ ਨੇ। ਆਪਣੇ ਭਾਣੈ ਜੋ ਚੱਲੈ ਭਾਈ ਵਿਛੜ ਚੋਟਾਂ ਖਾਵੈ। ਜਿਹੜੇ ਆਪਣੇ ਭਾਣੇ ਭਾਵ ਕਿ ਆਪਣੀ ਮਰਜ਼ੀ ਅਨੁਸਾਰ ਚੱਲੇ, ਉਹਨਾਂ ਨੇ ਚੋਟਾਂ ਖਾਧੀਆਂ ਵਿਕਾਰਾਂ ਦੀਆਂ, ਮੋਹ ਮਾਇਆ ਮੋਹ ਮਾਇਆ ਦੀਆਂ, ਜਿਹਨੂੰ ਸਾਹਿਬ ਨੇ ਆਖਿਆ ਕਹੋ ਨਾਨਕ ਹਰ ਭਜਨ ਬਿਨ ਪਰਤ ਤਾਹੇ ਜਮ ਫੰਦ। ਜਮਾਂ ਦੀਆਂ ਫਾਹੀਆਂ ਪੈ ਜਾਂਦੀਆਂ ਉਹਨਾਂ ਨੂੰ ਜਿਹੜੇ ਨਾਮ ਤੋਂ ਟੁੱਟ ਜਾਂਦੇ ਨੇ ਜਾਂ ਆਪਣੀ ਮਰਜ਼ੀ ਅਨੁਸਾਰ ਚੱਲਦੇ ਨੇ। ਤੇ ਫਿਰ ਹੁੰਦਾ ਕੀ ਹੈ? ਨੰਗਾ ਦੋਜਕ ਚਾਲਿਆ ਦਿਸੈ ਖਰਾ ਡਰਾਵਣਾ। ਇੱਥੇ ਨੰਗਾ ਦੋਜਕ ਦਾ ਭਾਵ ਪਤਾ ਕੀ ਹੈ? ਪਾਜ ਉਗੇੜਨਾ, ਉਖੇੜਨਾ। ਇੱਥੇ ਲੁੱਕ ਗਿਆ ਸਭ ਕੁਝ ਸੰਸਾਰ ਵਿੱਚ, ਜਗਤ ਵਿੱਚ। ਸਾਹਿਬ ਜੀ ਕਹਿੰਦੇ ਉਹਦੀ ਦਰਗਾਹ 'ਚ ਨੰਗਾ ਕੀਤਾ ਜਾਣਾ, ਭਾਵ ਅਵਗੁਣ ਸਾਰੇ ਦੱਸ ਦਿੱਤੇ ਜਾਣਗੇ। ਕਿਸੇ ਮਨੁੱਖ ਦੀ ਅਸਲੀਅਤ ਆ ਜਾਵੇ ਸੰਸਾਰ 'ਚ ਤੇ ਅਸੀਂ ਅਕਸਰ ਇੱਕ ਸ਼ਬਦ ਵਰਤਦੇ ਆ ਨਾ ਵੀ ਫਲਾਣੇ ਮਨੁੱਖ ਨੂੰ ਤਾਂ ਨੰਗਾ ਕੀਤਾ ਜੀ, ਭਾਵ ਕਿ ਉਹਦੀ ਅਸਲੀਅਤ ਸਾਹਮਣੇ ਆ ਗਈ ਵੀ ਅਸੀਂ ਕੁਝ ਹੋਰ ਸਮਝਦੇ ਸੀ ਪਰ ਜੀਵਨ ਆ ਹੈ। ਸਾਹਿਬ ਜੀ ਕਹਿੰਦੇ ਉੱਥੇ ਵੀ ਉਹਦੀ ਦਰਗਾਹ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਨੰਗਾ ਕੀਤਾ ਜਾਣਾ ਹੈ, ਅਵਗੁਣਾਂ ਨੂੰ ਸਾਹਮਣੇ ਰੱਖਿਆ ਜਾਣਾ ਹੈ। ਸਾਹਿਬ ਕਹਿੰਦੇ ਜਦੋਂ ਅਵਗੁਣ ਸਾਹਮਣੇ ਆਣਗੇ ਤੇ ਸਾਹਿਬ ਕਹਿੰਦੇ ਸਭ ਤੋਂ ਡਰਾਵਣਾ ਲੱਗੇਗਾ ਮਨੁੱਖ, ਸਭ ਤੋਂ ਡਰਾਵਣਾ ਹੋਵੇਗਾ ਇਹ। ਨੰਗਾ ਦੋਜਕ ਚਾਲਿਆ ਦਿਸੈ ਖਰਾ ਡਰਾਵਣਾ। ਹੁਣ ਮਨੁੱਖ ਅਸੀਂ ਚੰਗਾ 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 ਆਖਦੇ ਹਾਂ ਜੀ ਬੜਾ, ਜਦੋਂ ਅਸਲੀਅਤ ਸਾਹਮਣੇ ਆਉਂਦੀ ਫਿਰ ਅਸੀਂ ਦੂਰ ਹੁੰਨੇ ਵੀ ਇਸ ਤਰ੍ਹਾਂ ਦਾ ਮਨੁੱਖ ਹੈ, ਸਾਨੂੰ ਤਾਂ ਚੰਗਾ ਨਹੀਂ ਲੱਗਦਾ, ਭੈੜਾ ਲੱਗਦਾ ਹੁਣ, ਕਿਉਂਕਿ ਅਵਗੁਣ ਸਾਹਮਣੇ ਆਏ। ਜਗਤ ਵਿੱਚ ਛੁਪ ਸਕਦਾ ਹੈ, ਸਾਖ ਸੰਬੰਧੀਆਂ ਚ ਆਪਣਿਆਂ ਚ ਛੁਪ ਸਕਦਾ ਹੈ, ਪਰ ਉੱਥੇ ਨਹੀਂ। ਸਾਹਿਬ ਕਹਿੰਦੇ ਉੱਥੇ ਤਾਂ ਨੰਗਾ ਕੀਤਾ ਜਾਣਾ ਹੈ। ਸ਼ਬਦ ਨੂੰ ਸਮਝਿਓ, ਭਾਵ ਕਿ ਜੋ ਉਹਦਾ ਜੀਵਨ ਹੈ, ਜੋ ਉਹਨੇ ਜੋ ਕਮਾਈ ਕੀਤੀ ਹੈ, ਉਹ ਸਾਹਮਣੇ ਆ ਜਾਣੀ ਹੈ ਬਸ। ਤੇ ਫਿਰ ਦਿਸੈ ਖਰਾ ਡਰਾਵਣਾ, ਕਰ ਅਵਗੁਣ ਪਛਤਾਵਣਾ। ਫਿਰ ਪਛਤਾਵਾ। ਅਵਗੁਣਾਂ ਵਿੱਚ ਕੇਵਲ ਤੇ ਕੇਵਲ ਪਛਤਾਵਾ ਹੀ ਹੈ। ਮੈਂ ਜਿਹੜੀ ਬੇਨਤੀ ਕਰ ਰਿਹਾ ਆਪ ਜੀ ਸਾਧ ਸੰਗਤ ਨਾਲ, ਗੁਰੂ ਸਾਹਿਬ ਜੀ ਕਹਿੰਦੇ ਜਾਣਾ ਕੀ ਹੈ ਨਾਲ?
ਜੇ ਮਾਇਆ ਵਿੱਚ ਖਰਚੀ ਤਾਂ ਫਿਰ ਕੁਝ ਨਹੀਂ ਜਾਣਾ। ਸਿਮਰਨ ਲੈ ਕੇ ਆਇਆ ਤੂੰ, ਮਾਤ ਗਰਭ ਮੈਂ ਆਪਨ ਸਿਮਰਨ ਦੇ, ਸਿਮਰਨ ਲੈ ਕੇ ਆਇਆ, ਸਿਮਰਨ ਨੇ ਤੈਨੂੰ ਬਚਾਇਆ, ਤੇ ਤੂੰ ਸਿਮਰਨ ਹੀ ਲੈ ਕੇ ਜਾਣਾ ਹੈ, ਨਾਮ ਹੀ ਲੈ ਕੇ ਜਾਣਾ ਹੈ। ਬਾਕੀ ਜਿਸ ਚੀਜ਼ਾਂ ਨਾਲ ਤੂੰ ਨੇਹ ਲਾ ਕੇ ਬੈਠਾ ਹੈ, ਸੰਪਤ, ਰਥ, ਧਨ, ਰਾਜ ਸਿਉ ਅਤ ਨੇਹ ਲਗਾਇਓ, ਕਾਲ ਫਾਸ ਜਬ ਗਲ ਪਰੀ ਸਭ ਭਇਓ ਪਰਾਇਓ। ਅਗਲੀ ਗੱਲ ਸਾਹਿਬ ਨੇ ਆਖੀ, ਜਾਣ ਬੂਝ ਕੇ ਬਾਵਰੇ ਤੈ ਕਾਜ ਵਿਗਾਰਿਓ। ਜਾਣ ਬੂਝ ਕੇ ਕਾਜ ਵਿਗਾੜਦਾ ਹੈ, ਪਤਾ ਹੁੰਦਾ ਵੀ ਹੈ ਫਿਰ ਵੀ ਸਾਹਿਬ ਕਹਿੰਦੇ ਅਵਗੁਣਾ ਚ ਜਾਂਦਾ ਹੈ। ਪਤਾ ਹੈ ਮੈਂ ਨਾਮ ਦੀ ਕਮਾਈ ਕਰਨੀ ਹੈ, ਮੇਰੇ ਨਾਲ ਨਾਮ ਜਾਣਾ। ਹੁਣ ਦੇਖੋ ਨਾ, ਮੇਰੇ ਸਮੇਤ ਬੇਨਤੀ ਹੈ, ਹੁਣ ਆਪਾਂ ਸੁਣ ਰਹੇ ਹਾਂ ਵਿਚਾਰ, ਗੁਰੂ ਦੀ ਬਾਣੀ ਸੁਣ ਰਹੇ ਹਾਂ ਕਿ ਗੁਰੂ ਦੀ ਬਾਣੀ ਕੀ ਆਖਦੀ ਵੀ ਭਲਿਆ ਤੇਰੇ ਨਾਲ ਨਾਮ ਨੇ ਜਾਣਾ, ਇਹ ਸੁਣ ਲਿਆ ਸੀ। ਜੇ ਸੰਸਾਰ 'ਚ ਵਿਚਰਦਿਆਂ ਫਿਰ ਵੀ ਨਾਮ ਦੀ ਕਮਾਈ ਨਾ ਹੋਈ, ਸਾਹਿਬ ਕਹਿੰਦੇ ਫਿਰ ਤੂੰ ਜਾਣ ਬੁੱਝ ਕੇ ਕਾਜ ਗਵਾ ਰਿਹਾ। ਇਹ ਤਾਂ ਹੈ ਨਹੀਂ ਵੀ ਤੈਨੂੰ ਪਤਾ ਨਹੀਂ। ਇੱਕ ਤਾਂ ਹੁੰਦਾ ਨਾ ਜੇ ਪਤਾ ਹੀ ਨਹੀਂ ਕੁਝ, ਉਹਨੂੰ ਕਹਿ ਦਿੱਤਾ ਅਣਜਾਣ ਹੈ ਜਿਹਨੂੰ ਪਤਾ ਨਹੀਂ। ਇੱਕ ਸਾਹਿਬ ਕਹਿੰਦੇ ਪਤਾ ਹੁੰਦਿਆਂ ਹੋਇਆਂ ਵੀ ਜਾਣ ਬੁੱਝ ਕੇ ਕਰ ਰਿਹਾ ਤੂੰ। ਫਿਰ ਸਾਹਿਬ ਜੀ ਕਹਿੰਦੇ ਮੂਰਖਤਾ ਹੈ। ਮਨ ਜਾਣਤ ਸਭ ਜਬਾਤ, ਜਾਣਤ ਹੀ ਔਗੁਣ ਕਰੈ, ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰੈ। ਇਹ ਕਿਹੜੀ ਸਿਆਣਪ ਹੋਈ ਬਈ ਹੱਥ ਦੇ ਉੱਤੇ ਦੀਵਾ ਜਗ ਰਿਹਾ ਫਿਰ ਵੀ ਖੂਹ ਚ ਡਿੱਗ ਰਿਹਾ ਤੂੰ। ਸਾਹਿਬ ਕਹਿੰਦੇ ਇਹ ਕੀ ਸਿਆਣਪ ਹੋਈ ਤੇਰੀ ਵੀ ਤੂੰ ਸੁਣ ਵੀ ਲਿਆ, ਸਮਝ ਵੀ ਲਿਆ ਗੁਰੂ ਕੀ ਆਖਦਾ, ਫਿਰ ਵੀ ਵਿਕਾਰ, ਨਿੰਦਿਆ, ਚੁਗਲੀ, ਹੰਕਾਰ ਚ ਡਿੱਗ ਰਿਹਾ। ਇਹ ਕਿਹੜੀ ਸਿਆਣਪ ਹੋਈ, ਇਹ ਕੈਸਾ ਜੀਵਨ ਹੋਇਆ? ਜਾਣ ਬੁੱਝ ਕੇ ਬਾਵਰੇ ਤੈ ਕਾਜ ਬਿਗਾਰਿਓ, ਪਾਪ ਕਰਤ ਸਕੋਚਿਓ ਨਹੀਂ ਨਹਿ ਗਰਭ ਨਿਵਾਰਿਓ। ਪਾਪ ਕਰਨ ਚ ਸੰਕੋਚ ਨਹੀਂ ਕੀਤਾ ਮਨੁੱਖ ਨੇ, ਭੱਜ ਕੇ ਪਾਪ ਕੀਤੇ, ਪੂਰਾ ਉਦਮ ਕੀਤਾ। ਨਾਮ ਕਰਨ ਚ ਬੜਾ ਸੰਕੋਚ ਕਰਦਾ ਰਿਹਾ, ਨਾਮ ਜਪਣ ਚ ਬੜਾ ਸੰਕੋਚ ਕਰਦਾ ਰਿਹਾ। ਉਦੋਂ ਪੂਰਾ ਆਲਸ ਵਿਖਾਇਆ ਮਨੁੱਖ ਨੇ, ਨਾਮ ਜਪਣ ਦੀ ਵਾਰੀ ਆਈ ਜਾਂ ਨਾਮ ਜਪਣ ਦੀ ਗੱਲ ਆਈ, ਸਾਹਿਬ ਜੀ ਕਹਿੰਦੇ ਇਹਨੇ ਪੂਰਾ ਆਲਸ ਵਿਖਾਇਆ, ਸੰਕੋਚ ਕੀਤਾ। ਸੰਕੋਚ ਦਾ ਭਾਵ ਕੀ ਹੁੰਦਾ ਹੈ? ਵੀ ਇੱਕ ਵਾਰੀ ਦੂਰ ਕਰ ਲੈਣਾ, ਵੀ ਫਿਰ ਵੇਖਾਂਗੇ। ਸੰਕੋਚ ਲੈਣਾ, ਉਸ ਗੱਲ ਨੂੰ, ਉਸ ਬਾਤ ਨੂੰ ਜਾਂ ਉਸ ਕੰਮ ਨੂੰ ਸੰਕੋਚ ਕੇ ਅੱਗੇ ਕਰ ਦੇਣਾ ਵੀ ਕੋਈ ਗੱਲ ਨਹੀਂ, ਫਿਰ ਚੱਲਾਂਗੇ ਗੁਰੂ ਘਰ, ਫਿਰ ਪੜਾਂਗੇ ਜਪਜੀ ਸਾਹਿਬ, ਫਿਰ ਕਰਾਂਗੇ ਸਹਿਜ ਪਾਠ, ਫਿਰ ਕਰਾਂਗੇ ਸੁਖਮਨੀ ਸਾਹਿਬ। ਸਾਹਿਬ ਕਹਿੰਦੇ ਸੰਕੋਚ ਕਰਦਾ ਰਿਹਾ।
ਪਰ ਪਾਪ ਕਰਨ 'ਚ ਕੋਈ ਸੰਕੋਚ ਨਹੀਂ ਕੀਤਾ। ਉਦੋਂ ਨਹੀਂ ਆਖਿਆ ਵੀ ਚਲੋ ਕੋਈ ਗੱਲ ਨਹੀਂ, ਕੱਲ੍ਹ ਬੁਰਿਆਈ ਕਰਾਂਗੇ, ਪਰਸੋਂ ਬੁਰਿਆਈ ਕਰਾਂਗੇ। ਸਾਹਿਬ ਕਹਿੰਦੇ ਨਹੀਂ, ਉਦੋਂ ਝੱਟ 'ਚ ਤਿਆਰ ਹੋ ਗਿਆ। ਪਾਪ ਕਰਤ ਸਕੁਚਿਓ ਨਹੀਂ, ਨਹਿ ਗਰਭ ਨਿਵਾਰਿਓ, ਜਿਹ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ, ਨਾਨਕ ਕਹਿਤ ਪੁਕਾਰ ਕੈ ਗਹੋ ਪ੍ਰਭ ਸ਼ਰਨਾਈ। ਨਾਨਕ ਪੁਕਾਰ ਪੁਕਾਰ ਕੇ ਆਖਦਾ, ਭਲਿਆ ਹੁਣ ਗੁਰੂ ਕੋਲ ਆ ਜਾ, ਹੁਣ ਗੁਤਾ ਗੁਰੂ ਦੇ ਚਰਨਾਂ ਨਾਲ ਜੁੜ, ਹੁਣ ਤਾਂ ਗੁਰਬਾਣੀ ਨਾਲ ਜੁੜ, ਉਸ ਸਿਮਰਨ ਦੇ ਨਾਲ ਜੁੜ, ਕਿਉਂਕਿ ਇਹ ਕੀਤੀ ਹੋਈ ਕਮਾਈ ਹੀ ਤੇਰੇ ਨਾਲ ਜਾਣੀ ਹੈ, ਬਾਕੀ ਸਭ ਇੱਥੇ ਮਿੱਟੀ ਹੋ ਜਾਣਾ, ਇੱਥੇ ਹੀ ਰਹਿ ਜਾਣਾ ਹੈ। ਇਸ ਲਈ ਸਾਹਿਬ ਜੀ ਆਖਦੇ ਨੇ, ਪ੍ਰਾਣੀ ਰਾਮ ਨਾ ਚੇਤ, ਪ੍ਰਾਣੀ ਨਾਮ ਨਹੀਂ ਚੇਤੇ ਕਰਦਾ ਪਿਆ, ਜਾਂ ਚਿੱਤ 'ਚ ਆ ਨਹੀਂ ਰਿਹਾ ਨਾਮ, ਚਿੱਤ 'ਚ ਖਿਆਲ ਬਣਦਾ ਹੀ ਨਹੀਂ। ਕਈ ਵਾਰੀ ਕਈ ਕਈ ਮਹੀਨੇ ਬੀਤ ਜਾਂਦੇ ਜੀ, ਚਿੱਤ 'ਚ ਇਹ ਖਿਆਲ ਬਣਦਾ ਹੀ ਨਹੀਂ ਵੀ ਮੈਂ ਨਾਮ ਵੀ ਜਪਾਂ, ਬੰਦਗੀ ਵਾਲੇ ਪਾਸੇ ਆਵਾਂ, ਗੁਰੂ ਵਾਲੇ ਪਾਸੇ ਆਵਾਂ, ਅੰਮ੍ਰਿਤ ਵੇਲਾ ਸਾਂਭਾਂ, ਇਹ ਚਿੱਤ 'ਚ ਖਿਆਲ ਨਹੀਂ ਬਣ ਰਿਹਾ। ਉਹਦਾ ਕਾਰਨ ਮਦ ਮਾਇਆ ਕੈ ਅੰਧ, ਮਾਇਆ ਦੇ ਨਸ਼ੇ 'ਚ ਅੰਨ੍ਹਾ ਹੋਇਆ ਬੈਠਾ ਹੈ, ਅੰਦਰ ਮਾਇਆ ਹੀ ਮਾਇਆ ਚੱਲਦੀ ਹੈ, ਵਿਕਾਰ ਹੀ ਵਿਕਾਰ ਚੱਲ ਰਹੇ ਨੇ, ਜਿਹਦੇ ਕਰਕੇ ਸਾਹਿਬ ਜੀ ਕਹਿੰਦੇ ਚਿੱਤ ਵਿੱਚ ਗੁਰੂ ਦਾ ਖਿਆਲ ਹੀ ਨਹੀਂ, ਜਪਜੀ ਸਾਹਿਬ ਦਾ ਕੋਈ ਖਿਆਲ ਨਹੀਂ। ਪਰ ਸਾਹਿਬ ਕਹਿੰਦੇ ਜੇ ਇਹ ਖਿਆਲ ਨਹੀਂ ਹੈ ਫਿਰ ਯਾਦ ਰੱਖੀ, ਕਹੋ ਨਾਨਕ ਹਰ ਭਜਨ ਬਿਨ ਪਰਤ ਤਾਹੇ ਜਮ ਫੰਦ। ਨਾਮ ਤੋਂ ਬਗੈਰ, ਬੰਦਗੀ ਤੋਂ ਬਗੈਰ ਸਾਹਿਬ ਜੀ ਕਹਿੰਦੇ ਜਮਾਂ ਦੀਆਂ ਫਾਹੀਆਂ ਪੈ ਜਾਂਦੀਆਂ ਨੇ। ਜਮ ਜਿਹੜੇ ਨੇ ਉਹ ਮਨ ਨੂੰ ਚਿਮੜ ਜਾਂਦੇ ਨੇ ਜੇ ਜੀਵਨ ਦੇ ਵਿੱਚ ਨਾਮ ਨਹੀਂ, ਬੰਦਗੀ ਨਹੀਂ। ਇਸ ਲਈ ਮੈਂ ਫਿਰ ਬੇਨਤੀ ਕਰਕੇ ਸਮਾਪਤੀ ਕਰਾਂ, ਸਿਮਰਨ ਲੈ ਕੇ ਆਏ ਹਾਂ ਜੀ ਅਸੀਂ ਜਦੋਂ ਮਾਤਾ ਦੇ ਗਰਭ ਚ ਆਏ, ਤੇ ਸਾਹਿਬ ਜੀ ਕਹਿੰਦੇ ਤੁਸੀਂ ਸਿਮਰਨ ਹੀ ਲੈ ਕੇ ਜਾਣਾ ਹੈ, ਨਾਮ ਹੀ ਲੈ ਕੇ ਜਾਣਾ ਹੈ, ਬਾਕੀ ਸਭ ਕੁਝ ਇਸ ਧਰਤੀ ਤੋਂ ਮਿਲਿਆ ਹੈ ਤੇ ਧਰਤੀ ਤੇ ਹੀ ਰਹਿ ਜਾਣਾ ਹੈ, ਇਹ ਨਾਲ ਨਹੀਂ ਜਾਣਾ, ਇੱਥੇ ਹੀ ਰਹਿ ਜਾਣਾ ਹੈ। ਜਦੋਂ ਮੈਂ ਇੱਧਰਲੀ ਲਾਈਨ 'ਚ ਨਹੀਂ ਆਇਆ ਸੀ, ਪਹਿਲਾਂ ਸਿਕਿਉਰਿਟੀ ਗਾਰਡ ਲੱਗਿਆ ਰਿਹਾ, ਫਿਰ ਸ਼ੈਲਰ 'ਚ ਜਾਂਦਾ ਹੁੰਦਾ ਸੀ ਰਾਤ ਨੂੰ ਬੋਰੀਆਂ ਦਾ ਭਾਰ ਜਾਂ ਢੋਣ, ਉੱਥੇ ਕਾਫੀ ਵੱਡੇ ਸ਼ੈਲਰ ਹੁੰਦੇ ਸਨ ਤੇ ਉੱਥੇ ਸਾਨੂੰ ਖਾਣ ਪੀਣ ਨੂੰ ਮਿਲਦਾ ਸੀ, ਤੇ ਉਹ ਅਕਸਰ ਆਖਦੇ ਹੁੰਦੇ ਸੀ ਵੀ ਇੱਥੇ ਖਾ ਲਓ ਜਿੰਨਾ ਮਰਜ਼ੀ, ਨਾਲ ਨਹੀਂ ਲੈ ਕੇ ਜਾਣ ਦੇਣਾ ਤੁਹਾਨੂੰ, ਇੱਥੇ ਜਿੰਨਾ ਮਰਜ਼ੀ ਛਕੋ। ਇਹ ਦੁਨੀਆ ਦਾ ਹਿਸਾਬ ਵੀ ਹੈ, ਇੱਥੇ ਜਿੰਨਾ ਮਰਜ਼ੀ ਵਰਤੋ, ਹਜ਼ਾਰਾਂ ਕਰੋੜਾਂ ਜੋ ਮਰਜ਼ੀ ਪਦਾਰਥ ਵਰਤੋ, ਪਰ ਸਾਹਿਬ ਕਹਿੰਦੇ ਨਾਲ ਨਹੀਂ ਜਾਣਾ ਤੁਹਾਡੇ।
ਨਾਲ ਨਹੀਂ ਨਿਭਣਾ, ਇਹ ਇੱਥੇ ਹੀ ਰਹਿ ਜਾਣਾ। ਹੁਣ ਸਾਹਿਬ ਨੇ ਰੋਕਿਆ ਵੀ ਤੇਰੇ ਕੋਲ ਧਨ ਨਾ ਹੋਵੇ, ਪਦਾਰਥ ਨਾ ਹੋਵੇ ਜਾਂ ਹੋਰ ਦਾਤਾਂ ਨਾ ਹੋਣ। ਸਾਹਿਬ ਕਹਿੰਦੇ ਸਭ ਕੁਝ ਹੋਵੇ, ਪਰ ਇਹ ਨਾਲ ਨਹੀਂ ਜਾਣਾ ਕਿਤੇ। ਇਹ ਸਮਝ ਲੈ ਵੀ ਮੈਂ ਨਾਲ ਲੈ ਜਾਵਾਂਗਾ, ਸਾਹਿਬ ਕਹਿੰਦੇ ਨਾਲ ਨਹੀਂ ਜਾਏਗਾ, ਇੱਥੇ ਵਰਤ ਲੈ, ਜਿੰਨਾ ਵਰਤਿਆ ਜਾਂਦਾ ਓਨਾ ਵਰਤ ਲੈ, ਪਰ ਇਹ ਤੇਰੇ ਨਾਲ ਨਹੀਂ ਜਾਵੇਗਾ। ਇਹ ਧਰਤੀ ਚੋਂ ਮਿਲਿਆ ਤੇ ਇਹ ਧਰਤੀ ਤੇ ਹੀ ਰਹਿ ਜਾਣਾ। ਨਾਲ ਸਾਡੇ ਕੀਤੇ ਹੋਏ ਚੰਗੇ ਕੰਮਾਂ ਦੀ ਜਾਂ ਨਾਮ ਦੀ ਕਮਾਈ ਨੇ ਹੀ ਸਾਡੇ ਨਾਲ ਨਿਭਣਾ ਹੈ, ਕਿਉਂਕਿ ਜਿਹੜੀ ਚੀਜ਼ ਉੱਤੋਂ ਆਈ ਹੈ ਉਹੀਓ ਚੀਜ਼ ਹੀ ਉੱਤੇ ਜਾਏਗੀ, ਜਿਹੜੀ ਚੀਜ਼ ਇੱਥੋਂ ਦੀ ਹੈ ਉਹ ਇੱਥੇ ਰਹਿ ਜਾਣੀ ਹੈ, ਇੱਥੇ ਮਿੱਟੀ ਹੋ ਜਾਣੀ ਹੈ। ਇਸ ਲਈ ਪ੍ਰਾਣੀ ਰਾਮ ਨ ਚੇਤਈ ਮਦ ਮਾਇਆ ਕੈ ਅੰਧ, ਕਹੋ ਨਾਨਕ ਹਰ ਭਜਨ ਬਿਨ ਪਰਤ ਤਾਹੇ ਜਮ ਫੰਦ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਆਓ ਸਤਿਗੁਰ ਕਿਰਪਾ ਕਰਨ, ਬਖਸ਼ਿਸ਼ ਕਰਨ। ਮਿੰਟਾਂ ਦੇ ਨਾਮ ਦੀ।